ਸੰਗਰੂਰ ਜ਼ਿਲ੍ਹੇ ਦੇ ਮੂਣਕ ਦੇ ਨਜ਼ਦੀਕ ਦਰਜਨ ਦੇ ਕਰੀਬ ਪਿੰਡ ਪਿਛਲੇ ਸਾਲ ਪਾਣੀ ਨਾਲ ਭਰ ਗਏ ਸਨ। ਘੱਗਰ ਨੇ ਇਨ੍ਹਾਂ ਪਿੰਡਾਂ ਵਿੱਚ ਕਾਫੀ ਕਹਿਰ ਬਰਸਾਇਆ ਸੀ ਅਤੇ ਇਹ ਪਿੰਡਾਂ ਦਾ ਸੰਪਰਕ ਜ਼ਿਲ੍ਹੇ ਸੰਗਰੂਰ ਨਾਲ ਬਿਲਕੁਲ ਹੀ ਟੁੱਟ ਗਿਆ ਸੀ। ਇਸ ਵਾਰ ਅਜਿਹਾ ਨਹੀਂ ਹੈ। ਇਸ ਵਾਰ ਹਾਲਾਤ ਬਦਲ ਚੁੱਕੇ ਹਨ। ਜਿੱਥੇ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਵੱਲੋਂ ਘੱਗਰ ਦੇ ਬੰਨਾਂ ਨੂੰ ਮਜ਼ਬੂਤ ਕੀਤਾ ਗਿਆ ਹੈ, ਉੱਥੇ ਹੀ ਬਰਸਾਤ ਨਾ ਹੋਣ ਦੇ ਚੱਲਦੇ ਇਹ ਪਿੰਡ ਪਾਣੀ ਨੂੰ ਤਰਸ ਰਹੇ ਹਨ। ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਦੀਆਂ ਫਸਲਾਂ ਬੇਹੱਦ ਹੀ ਬਰਸਾਤ ਦੀ ਉਡੀਕ ਕਰ ਰਹੀਆਂ ਹਨ, ਕਿਉਂਕਿ ਬਾਰਿਸ਼ ਦੀ ਇੱਕ ਵੀ ਬੂੰਦ ਨਹੀਂ ਪਈ ਹੈ ਅਤੇ ਪਾਣੀ ਦੀ ਉਹਨਾਂ ਨੂੰ ਬੇਹੱਦ ਜ਼ਰੂਰਤ ਹੈ। ਉਧਰ ਪ੍ਰਸ਼ਾਸਨ ਵੱਲੋਂ ਘੱਗਰ ਦਰਿਆ ਦੇ ਬੰਨਾਂ ਨੂੰ ਚੌੜਾ ਕਰਨ ਦਾ ਕੰਮ ਜੰਗੀ ਪੱਧਰ ਤੇ ਜਾਰੀ ਹੈ। ਬਰਸਾਤ ਤੋਂ ਪਹਿਲਾਂ ਪ੍ਰਸ਼ਾਸਨ ਵੱਲੋਂ ਅਤੇ ਪੰਜਾਬ ਸਰਕਾਰ ਵੱਲੋਂ ਘੱਗਰ ਦੇ ਬੰਨਾਂ ਨੂੰ ਮਜ਼ਬੂਤ ਕੀਤਾ ਜਾ ਰਿਹਾ ਹੈ। ਜੋ ਬੰਨ ਮਹਿਜ ਪੰਜ ਫੁੱਟ ਦੇ ਸੀ, ਉਹਨਾਂ ਨੂੰ ਹੁਣ ਪੰਦਰਾਂ ਫੁੱਟ ਤੱਕ ਕਰ ਦਿੱਤਾ ਗਿਆ ਹੈ। ਪ੍ਰਸ਼ਾਸਨ ਦਾ ਕਹਿਣਾ ਹੈ ਕਿ ਇਸ ਨਾਲ ਜਿੱਥੇ ਘੱਗਰ ਦੀ ਬਰੀਚ ਹੋਵੇਗੀ, ਉੱਥੇ ਪ੍ਰਸ਼ਾਸਨ ਨੂੰ ਪਹੁੰਚਣਾ ਬੇਹੱਦ ਹੀ ਸੁਖਾਲਾ ਹੋਵੇਗਾ ਅਤੇ ਪੰਦਰਾਂ ਫੁੱਟ ਬੰਨ੍ਹ ਹੋਣ ਦੇ ਚੱਲਦੇ ਬਰੀਚਿੰਗ ਦੀ ਸੰਭਾਵਨਾ ਬੇਹੱਦ ਹੀ ਘੱਟ ਹੈ। ਦੇਖੋ ਕਿਸ ਤਰ੍ਹਾਂ ਪ੍ਰਸ਼ਾਸਨ ਵੱਲੋਂ ਘੱਗਰ ਦੀ ਮਜ਼ਬੂਤੀ ਲਈ ਪ੍ਰਬੰਧ ਕੀਤੇ ਜਾ ਰਹੇ ਹਨ।
ਕਿੱਥੇ ਪਹੁੰਚੇ ਹੋਗੇ ਤੇ ਕਿਸ ਚੀਜ਼ ਦਾ ਜਾਇਜ਼ਾ ਲੈ ਰਹੇ ਹੋਗੇ?
ਅੱਜ ਅਸੀਂ ਘੱਗਰ ਤੇ ਜਿਹੜਾ ਕੰਮ ਚੱਲ ਰਿਹਾ, ਸਾਰੇ ਘੱਗਰ ਦੇ ਦੋਵੇਂ ਕੰਢਿਆਂ ਨੂੰ ਮਜ਼ਬੂਤ ਕਰਨ ਦੇ ਲਈ ਕੰਮ ਚੱਲ ਰਿਹਾ, ਉਸ ਦਾ ਜਾਇਜ਼ਾ ਲੈਣ ਦੇ ਲਈ ਪਹੁੰਚੇ ਹਾਂ ਤੇ ਪ੍ਰੋਗਰਾਮ ਕੱਲ੍ਹ ਬਣਿਆ ਸੀ ਇੱਥੇ ਆਉਣ ਦਾ ਤੇ ਅੱਜ ਸਾਡੇ ਸਾਰੇ ਅਧਿਕਾਰੀ ਸਾਹਿਬਾਨ ਉਹ ਨਾਲ ਆਏ ਹੋਏ ਹੈ ਤੇ ਸਾਰਾ ਜਿਹੜਾ ਕੰਮ ਹੈ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਲੋਕ ਬੜਾ ਸੰਤਾਪ ਜਿਹੜਾ ਹੰਢਾ ਰਹੇ ਨੇ ਤੇ ਇਹਦੇ ਲਈ ਮੈਨੂੰ ਇਹ ਕਹਿਣ ਦੇ ਵਿੱਚ ਕੋਈ ਹਿੱਚ ਨਹੀਂ, ਪਹਿਲਾਂ ਸਰਕਾਰਾਂ ਨੇ ਕਦੀ ਕੋਈ ਧਿਆਨ ਦਿੱਤਾ ਨਹੀਂ ਤੇ ਲੋਕਾਂ ਨੂੰ ਉਹਨਾਂ ਦੇ ਰਹਿਮੋ ਕਰਮ ਤੇ ਛੱਡ ਦਿੱਤਾ ਜਾਂਦਾ ਸੀ, ਪਰ ਅਸੀਂ ਤਿੰਨਾਂ ਸਾਲਾਂ ਤੋਂ ਲੱਗੇ ਹੋਏ ਹਾਂ। ਵਿਧਾਨ ਸਭਾ 'ਚ ਮੈਂ ਤਿੰਨ ਵਾਰੀ ਘੱਗਰ ਦੇ ਸੰਬੰਧ ਦੇ ਵਿੱਚ ਉੱਥੇ ਬੋਲਿਆ ਵੀ ਹਾਂ, ਸਾਰੀ ਗੱਲ ਦੱਸੀ ਹੈ ਤੇ ਸਰਕਾਰ ਨੇ ਵਿਧਾਨ ਸਭਾ ਦੀ ਸਪੈਸ਼ਲ ਕਮੇਟੀ ਘੱਗਰ ਨਾਲੇ ਤੇ ਬੁੱਢੇ ਦਰਿਆ ਤੇ ਘੱਗਰ ਦਰਿਆ ਤੇ ਬੁੱਢੇ ਨਾਲੇ ਦੇ ਉੱਤੇ ਉਹ ਬਣਾਈ ਹੋਈ ਆ, ਉੱਥੇ ਵੀ ਸਾਡੀ ਚਰਚਾ ਹੁੰਦੀ ਹੈ। ਹੁਣ ਹਰਿਆਣਾ ਸਰਕਾਰ ਸਾਨੂੰ ਅੱਗੇ ਇੰਟਰਸਟੇਟ ਰਿਵਰ ਹੋਣ ਕਰਕੇ ਇੱਥੇ ਕੋਈ ਇਹਨੂੰ ਚੈਨਲਾਈਜ਼ ਕਰਨ ਦਾ, ਚੌੜਾ ਕਰਨ ਦੀ ਇਜਾਜ਼ਤ ਨਹੀਂ ਦੇ ਰਹੀ ਸੀ, ਤਾਂ ਅਸੀਂ ਦੋਵੇਂ ਕੰਢੇ ਦੋਵੇਂ ਪਾਸੇ ਜਿਹੜੇ ਉਹ ਕੰਢੇ ਮਜ਼ਬੂਤ ਕਰਨ ਦਾ ਕੰਮ ਸ਼ੁਰੂ ਕੀਤਾ ਹੋਇਆ ਤੇ ਪੰਦਰਾਂ ਪੰਦਰਾਂ ਫੁੱਟ ਚੌੜੇ ਪੂਰੇ ਅਠਾਰਾਂ ਕਿਲੋਮੀਟਰ ਤੱਕ ਅਸੀਂ ਇਹ ਕੰਢੇ ਚੌੜੇ ਕਰ ਰਹੇ ਹਾਂ ਤੇ ਤੁਸੀਂ ਦੇਖ ਰਹੇ ਹੋ ਸਾਰੇ ਕੰਢੇ ਚੌੜੇ ਹੋਏ ਨੇ। ਸੱਤਰ ਪਰਸੈਂਟ ਦੇ ਕਰੀਬ ਸਾਡਾ ਕੰਮ ਹੈ ਜਿਹੜਾ ਮੁਕੰਮਲ ਹੋ ਚੁੱਕਿਆ ਤੇ ਬਾਕੀ ਰਹਿੰਦੇ ਕੰਮ ਲਈ ਬੜੀ ਜੰਗੀ ਪੱਧਰ ਤੇ ਕੰਮ ਹੈ ਜਿਹੜਾ ਉਹ ਚੱਲਣ ਲੱਗ ਰਿਹਾ। ਇਹ ਪਹਿਲਾਂ ਕੀ ਸੀ, ਕਿਤੇ ਤਾਂ ਪੰਜ ਫੁੱਟ ਚੌੜਾ ਸੀ ਜਿਹੜਾ ਬੰਨ੍ਹ ਸੀ ਉੱਪਰ, ਉਹਨੂੰ ਪਾਣੀ ਢਾਲ ਦਿੰਦਾ ਸੀ, ਹੁਣ ਇਹ ਪੰਦਰਾਂ ਫੁੱਟ ਹੈ।
ਪਹਿਲਾਂ ਪਹੁੰਚਣ ਨੂੰ ਵੀ ਦੇਰ ਲੱਗ ਜਾਂਦੀ ਸੀ, ਜੇ ਕਿਤੇ ਬਰੀਚ ਹੋਣ ਦੀ ਗੱਲ ਆਉਂਦੀ ਸੀ ਉੱਥੇ ਪਹੁੰਚਿਆ ਵੀ ਨਹੀਂ ਜਾ ਸਕਦਾ ਸੀ। ਹੁਣ ਪੰਦਰਾਂ ਫੁੱਟ ਚੌੜਾ, ਇੱਥੇ ਟਰੈਕਟਰ ਚੱਲਦੇ ਨੇ, ਟਰਾਲੀਆਂ ਚੱਲਦੀਆਂ ਨੇ, ਸਭ ਕੁਝ ਚੱਲ ਰਿਹਾ।
ਸਰ, ਤੁਸੀਂ ਸਟੋਰ ਦੀ ਗੱਲ ਦੱਸੀ ਹੈ ਕਿ ਇੱਕ ਸਟੋਰ ਵੀ ਬਣਾ ਰਹੇ ਹੋ ਪਾਣੀ ਨੂੰ ਸਟੋਰ ਕਰਨ ਦੇ ਲਈ।
ਹਾਂ ਹਾਂ, ਉਹਦੇ 'ਚ ਮਤਲਬ ਸਾਡੀ ਤੁਸੀਂ ਭਗਵੰਤ ਸਿੰਘ ਮਾਨ ਸਰਕਾਰ ਦੀ ਜਿਹੜੀ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਾ ਸਕਦੇ ਆ ਕਿ ਅਸੀਂ ਕਿੰਨੇ ਇਸ ਦੇ ਪ੍ਰਤੀ ਚਿੰਤਿਤ ਹਾਂ। ਪਿੱਛੇ ਸਾਡੀ ਜ਼ਮੀਨ ਹੈ, ਚਾਂਦੂ ਪਿੰਡ ਆ, ਚਾਂਦੂ ਪਿੰਡ ਘੱਗਰ ਦੇ ਲਾਗੇ ਵੀਹ ਕਿੱਲੇ ਜ਼ਮੀਨ, ਵੀਹ ਲੰਬਾਈ ਤੇ ਵੀਹ ਚੌੜਾਈ, ਐਡੀ ਵੱਡੀ ਅਸੀਂ ਇੱਥੇ ਇੱਕ ਝੀਲ ਟਾਈਪ ਬਣਾਉਣ ਜਾ ਰਹੇ ਹਾਂ ਕਿ ਉੱਥੇ ਜੇ ਪਾਣੀ ਐਕਸੈਸ ਹੋ ਜਾਂਦਾ ਤਾਂ ਉੱਥੇ ਸਟੋਰ ਕੀਤਾ ਜਾਵੇ, ਫਿਰ ਉਸ ਪਾਣੀ ਨੂੰ ਸਿੰਚਾਈ ਲਈ ਵਰਤਿਆ ਜਾਵੇ। ਨਾਲ ਤਾਂ ਪਾਣੀ ਸਮੇਗਾ, ਨਾਲੇ ਸਿੰਚਾਈ ਲਈ ਕੰਮ ਆਏਗਾ ਤੇ ਲੋਕਾਂ ਲਈ ਮਾਰ ਵੀ ਨਹੀਂ ਹੋਏਗੀ।
ਠੀਕ ਹੈ।
ਸੋ ਉਹ ਅਸੀਂ ਕਰਨ ਜਾ ਰਹੇ ਹਾਂ ਤੇ ਬਾਕੀ ਹਲਕੇ ਦੇ ਲੋਕ ਖੁਦ ਇਹ ਮਹਿਸੂਸ ਕਰ ਰਹੇ ਨੇ ਕਿ ਲੋਕਾਂ ਦੇ ਮੁਤਾਬਕ ਕੰਮ ਹੋ ਰਿਹਾ, ਲੋਕ ਜੋ ਚਾਹੁੰਦੇ ਨੇ ਉਹਨਾਂ ਦੇ ਮੁਤਾਬਕ ਕੰਮ ਹੋ ਰਿਹਾ, ਜਿਹੜੀ ਮੈਂ ਸਮਝਦਾ ਸਾਡੀ ਵੱਡੀ ਪ੍ਰਾਪਤੀ ਹੈ ਤੇ ਲੋਕ ਇਸ ਗੱਲ ਨੂੰ ਖੁਸ਼ ਵੀ ਨੇ ਤੇ ਮੰਨ ਕੇ ਵੀ ਚੱਲ ਰਹੇ ਨੇ। ਬਾਕੀ ਦੂਜੇ ਕੰਮ ਵੀ ਅਸੀਂ ਬਹੁਤ ਵੱਡੀ ਗਿਣਤੀ ਦੇ ਵਿੱਚ ਨੇ ਜਿਹੜੇ ਸਾਡੇ ਪੂਰੇ ਹਲਕੇ ਦੇ ਵਿੱਚ ਚੱਲ ਰਹੇ ਨੇ, ਜਿੱਥੇ ਵੀ ਘੱਗਰ ਦੇ ਸੰਬੰਧ ਦੇ ਵਿੱਚ ਵੀ ਹੋਰ ਕਿਤੇ ਸੜਕਾਂ ਦੀ ਗੱਲ ਹੈ, ਕਿਤੇ ਪੰਚਾਇਤ ਘਰਾਂ ਦੀ ਗੱਲ ਹੈ, ਮੁਹੱਲਾ ਕਲੀਨਿਕ ਸਾਡੇ ਬਥੇਰੇ ਚੱਲੇ ਆ, ਤਾਂ ਸਾਰੇ ਕੰਮ ਸਾਡੇ ਪੂਰੇ ਜ਼ੋਰ ਸ਼ੋਰ ਨਾਲ ਚੱਲ ਰਹੇ ਨੇ।
ਸਰ, ਜੇ ਗੱਲ ਕਰੀ ਜਾਵੇ ਜਿਵੇਂ ਜੇ ਪਿੱਛੋਂ ਕਈ ਵਾਰੀ ਜਿਵੇਂ ਕੋਈ ਲਗਾਤਾਰ ਪਹਾੜਾਂ 'ਚ ਮੀਂਹ ਪੈ ਰਿਹਾ ਹੈਗਾ, ਤਾਂ ਜੇ ਕੋਈ ਲੈਵਲ ਵੱਧਦਾ ਤਾਂ ਤਿਆਰੀ ਮੁਕੰਮਲ ਹੈ ਇਸ ਵਾਰ?
ਦੇਖੋ, ਪੂਰੀ ਤਿਆਰੀ ਹੈ ਸਾਡੀ। ਪਹਿਲਾਂ ਤਾਂ ਗੱਲ ਸਾਨੂੰ ਭਗਵਾਨ ਤੇ ਭਰੋਸਾ ਹੈ ਕਿ ਜਦੋਂ ਪੰਦਰਾਂ ਪੰਦਰਾਂ ਫੁੱਟ ਚੌੜੇ ਕਰਤੇ ਤਾਂ ਇੱਥੇ ਕੋਈ ਦਿੱਕਤ ਬਰੀਚ ਹੋ ਹੀ ਨਹੀਂ ਸਕਦੀ।
ਹੂੰ ਹੂੰ
ਪਰ ਜੇ ਤਿਆਰੀ ਸਾਡੀ ਮੁਕੰਮਲ ਹੈ, ਇੱਕ ਲੱਖ ਦਾ ਖਾਲੀ ਥੈਲਾ ਜਿਹੜਾ ਅਸੀਂ ਸਟੋਰ ਕੀਤਾ ਹੋਇਆ, ਪੰਤਾਲੀ ਹਜ਼ਾਰ ਥੈਲਾ ਮਿੱਟੀ ਦਾ ਭਰ ਕੇ ਤਿਆਰ ਰੱਖਿਆ ਹੋਇਆ, ਤੇ ਜਿਹੜੇ ਕੋਈ ਪੁਆਇੰਟ ਕਮਜ਼ੋਰ ਲੱਗਦੇ ਆ, ਲੋਕ ਹੁਣੀ ਥੈਲੇ ਉੱਥੇ ਭਰੇ ਹੋਏ ਸਰਕਾਰ ਦੇ ਰਹੀ ਹੈ, ਚੱਕ ਕੇ ਆਪਣੇ ਉੱਥੇ ਲੈ ਕੇ ਜਾ ਰਹੇ ਨੇ, ਸਟੋਰ ਕਰ ਰਹੇ ਨੇ।
ਠੀਕ। ਹੂੰ ਹੂੰ।
ਸੋ ਪੂਰੀ ਮੁਕੰਮਲ ਤਿਆਰੀ ਹੈ ਔਰ ਮੈਂ ਕਹਿ ਸਕਦਾ ਕਿ ਕਿਸੇ ਨੂੰ ਕੋਈ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਊ।
ਠੀਕ ਹੈ ਜੀ।
ਪਾਣੀ ਤਾਂ ਬਹੁਤ ਠੀਕ ਹੈ, ਜੇ ਬਾਰਿਸ਼ ਪੈ ਜੇ ਤਾਂ ਮਾੜਾ ਮੋਟਾ ਜੀਰੀ ਨੂੰ ਆਰਾਮ ਆ ਜੇ, ਸੁੱਕੀ ਪਈ ਨੇ ਜੀਰੀਆਂ ਜੀ ਬਿਲਕੁਲ।
ਠੀਕ ਹੈ।
ਤੇ ਘੱਗਰ ਅਜੇ ਮਾੜਾ ਮੋਟਾ ਆਉਣ ਲੱਗਿਆ ਜਾਣ ਜੀ, ਤੇ ਬਾਰਿਸ਼ ਨਹੀਂ ਪੈ ਰਹੀ। ਮਾੜੀ ਜਿਹੀ ਬਾਰਿਸ਼ ਪਈ ਤੂੰ ਉਹਦੇ ਨਾਲ ਮਾੜਾ ਜਿਹਾ ਸਾਂਝ ਆਏ ਦੀ ਫਸਲਾਂ ਨੂੰ, ਮੁੜ ਕੇ ਬਾਰਿਸ਼ ਨਹੀਂ ਹੋਈ ਜੀ।
ਗੱਲ ਹਾਲਾਤਾਂ ਦੀ ਕਰੀਏ ਤਾਂ ਪਿਛਲੇ ਸਾਲ ਕੀ ਹਾਲਾਤ ਸੀ, ਇਸ ਸਾਲ ਕੀ?
ਪਿਛਲੇ ਸਾਲ ਤਾਂ ਬਹੁਤ ਮਾੜੇ ਹਾਲਾਤ ਸੀ। ਇਸ ਟਾਈਮ ਇੱਥੇ ਪਾਣੀ ਪਾਣੀ ਖੜੇ ਸੀ ਜੀ, ਜਿੱਥੇ ਆਪਾਂ ਹੁਣ ਖੜੇ ਹਾਂ ਇੱਥੇ ਨੱਕੇ ਟੁੱਟੇ ਸੀ, ਬਹੁਤ ਬੁਰਾ ਹਾਲ ਸੀ ਜੀ, ਕਾਫੀ ਬਹੁਤ ਸਾਰਾ ਨੁਕਸਾਨ ਹੋਇਆ ਸੀ ਲੋਕਾਂ ਦਾ।
ਠੀਕ ਹੈ ਜੀ।
ਤੇ ਐਤਕੀ ਪਾਣੀ ਦਾ ਤਾਂ ਤੁਪਕਾ ਬਣੀ ਜੀ, ਤਰਸ ਰਹੇ ਹਾਂ ਇੱਥੇ ਪਾਣੀ ਨੂੰ।
ਤਾਂ ਝੋਨੇ ਦੀਆਂ ਫਸਲਾਂ ਲੱਗੀਆਂ ਹੋਈਆਂ ਨੇ, ਕੀ ਹਾਲਾਤ ਨੇ ਆਉਣ ਵਾਲੇ ਸਮੇਂ 'ਚ?
ਹਾਂਜੀ ਹਾਂ, ਦੇਖੋ ਦੇਖੋ ਹਜੇ ਤੱਕ ਤਾਂ ਦੇਖੋ ਠੀਕ ਹੈ, ਅੱਗੇ ਦਾ ਪਤਾ ਨਹੀਂ ਮਾਲਕ ਦੇ ਕੀ ਰੰਗ ਨੇ, ਕੀ ਕੁਛ ਵੀ ਕਰ ਸਕਦਾ। ਬਾਕੀ ਐਂ ਵੀ ਐਤਕੀ ਸੁਭਾਵਨਾ ਵੀ ਐਤਕੀ ਨਾ ਬੰਦ ਟੁੱਟੇ ਕੋਈ ਐਤਕੀ, ਕਿਉਂ ਰੋਡ ਇੱਥੇ ਜਿਹੜੀ ਬੰਦ ਹੈ ਬਹੁਤ ਚੌੜਾ ਕਰਤਾ, ਪੰਦਰਾਂ ਫੁੱਟ ਚੌੜਾ ਕਰਤਾ।
ਠੀਕ ਹੈ।
ਟਰਾਲੀਆਂ ਦਿਨ ਰਾਤ ਚੱਲ ਰਹੀਆਂ ਨੇ, ਪ੍ਰਸ਼ਾਸਨ ਦੀ ਨਿਗਰਾਨੀ ਹੇਠ ਹੈ, ਦਿਨ ਰਾਤ ਪਹਿਰਾ ਇੱਥੇ, ਤੇ ਪੂਰਾ ਜ਼ੋਰ ਨਾਲ ਕੰਮ ਚੱਲ ਰਿਹਾ ਪ੍ਰਸ਼ਾਸਨ ਵੱਲੋਂ।
ਠੀਕ ਹੈ ਜੀ। ਤਾਂ ਮੀਂਹ ਦੀ।
ਐਤਕਾਂ ਕੁਝ ਪਾਣੀ ਆਇਆ ਨਹੀਂ ਹਾਲੇ ਤੱਕ, ਮੂੰਜੀਆਂ ਸੁੱਕੀਆਂ ਪਈਆਂ ਨੇ ਲੋਕਾਂ ਦੀਆਂ। ਲੋਕੀ ਮੀਂਹ ਨੂੰ ਉਡੀਕਦੇ ਨੇ ਪਏ ਕਦੋਂ ਬਾਰਿਸ਼ ਪਏ ਤੇ ਚਾਰ ਅਮ, ਦਾਣੇ ਵਧੀਆ ਹੋ ਜਾਣਗੇ ਜ਼ਿਮੀਂਦਾਰਾਂ ਦੇ।
ਤਾਂ ਖੇਤਾਂ ਦੇ ਵਿੱਚ ਮੋਟਰਾਂ ਚੱਲ ਰਹੀਆਂ ਨੇ?
ਹਾਂਜੀ, ਖੇਤਾਂ 'ਚ ਮੋਟਰਾਂ ਚੱਲਦੀਆਂ ਪਈਆਂ।
ਕਿਵੇਂ ਦੇਖਦੇ ਹੋ, ਪਿਛਲੀ ਵਾਰ ਤੁਸੀਂ ਪਾਣੀ ਤੋਂ ਡਰੇ ਪਏ ਸੀ ਵੀ ਪਾਣੀ ਫਸਲਾਂ ਬਰਬਾਦ ਕਰ ਰਿਹਾ, ਇਸ ਵਾਰ ਪਾਣੀ ਦੀ ਉਡੀਕ ਆ?
ਹਾਂਜੀ, ਪਾਣੀ ਦੀ ਬਿਲਕੁਲ ਉਡੀਕ ਇਹੀ ਚਾਹੁੰਦੇ ਹਾਂ ਵੀ ਬਿਲਕੁਲ ਪਾਣੀ ਦਰਮਿਆਨਾ ਜਾਵੇ, ਵੀ ਪਾਰਾਂ ਕੋਈ ਕੋਈ ਨੁਕਸਾਨ ਨਾ ਹੋਵੇ ਜ਼ਿਮੀਂਦਾਰਾਂ ਦਾ, ਪਰ ਫਸਲਾਂ ਦਾ, ਸਾਰੇ ਅ, ਪ- ਚਾਰਾ, ਹਰੇ ਚਾਰੇ ਦਾ ਸਾਰਾ ਬਿਲਕੁਲ ਬੁਰਾ ਹਾਲ ਹੋ ਗਿਆ ਸੀ ਜ਼ਿਮੀਂਦਾਰਾਂ।
ਕਿੰਨੇ ਦਿਨ ਪਿਛਲੀ ਵਾਰੀ ਪਾਣੀ ਖੜਾ ਰਿਹਾ ਤੇ ਕਿੱਥੇ ਕਿੰਨਾ ਕਿੰਨਾ ਡੂੰਘਾਈ ਤੇ ਪਾਣੀ ਖੜਾ ਰਿਹਾ?
ਮੇਰੇ ਹਿਸਾਬ 'ਚ ਪਿਛਲੀ ਵਾਰ ਬਾਰਾਂ ਬਾਰਾਂ ਤੇਰਾਂ ਤੇਰਾਂ ਫੁੱਟ ਪਾਣੀ ਰਿਹਾ ਆ ਮੂਣਕ ਦੇ ਚਾਰ ਚਫੇਰੇ, ਤੇ ਘੱਟ ਤੋਂ ਘੱਟ ਵੀ ਵੀਹ ਪੱਚੀ ਦਿਨ ਪਾਣੀ ਖੜਾ ਰਿਹਾ।
ਤੇ ਇਸ ਵਾਰ ਕੀ ਲੱਗਦਾ ਵੀ ਹੁਣ ਉਹੀ ਖੇਤ ਪਾਣੀ ਨੂੰ ਉਡੀਕ ਰਹੇ ਨੇ?
ਹਾਂ, ਪਾਣੀ ਨੂੰ ਤਰਸਦੇ ਨੇ ਪਏ ਹੁਣ ਇਸ ਟਾਈਮ ਖੇਤ ਉੱਪਰ ਵਾਲੇ ਜਿਹੜੇ ਜਿੰਨੇ ਵੀ ਨੇ।
ਮੀਂਹਾਂ ਦਾ ਕੀ ਹਾਲਾਤ ਨੇ?
ਮੀਂਹਾਂ ਦਾ ਤਾਂ ਹਾਲੀ ਇੱਕ ਬਾਰਿਸ਼ ਪਿਛਾਂ ਜੀ ਹੋਈ ਸੀ, ਵੀਹ ਕੁ ਦਿਨ ਹੋ ਗਏ ਨੇ, ਪਰਤ ਕੇ ਕੋਈ ਬਾਰਿਸ਼ ਨਹੀਂ ਹੋਈ।
ਠੀਕ ਹੈ।
ਦੇਖੋ ਜੀ, ਇਸ ਤਰ੍ਹਾਂ ਕਿ ਸਾਡੀ ਕੋਸ਼ਿਸ਼ ਇਹ ਹੈ ਕਿ ਬਰਸਾਤ ਸ਼ੁਰੂ ਹੋਣ ਤੋਂ ਪਹਿਲਾਂ ਜਾਂ ਐਕਚੁਅਲ ਜਦੋਂ ਜਿਹੜਾ ਪਾਣੀ ਦਾ ਘੱਗਰ ਦੇ ਵਿੱਚ ਲੈਵਲ ਵੱਧਦਾ, ਜਿੰਨਾ ਟਾਈਮ ਸਾਡੇ ਕੋਲ ਹੈ ਤੋ ਅਸੀਂ ਉਹਨੂੰ ਬੜਾ ਜੁਡੀਸ਼ੀਅਸਲੀ ਜੁਡੀਸ਼ੀਅਸਲੀ ਯੂਜ਼ ਕਰ ਰਹੇ ਹਾਂ ਅਤੇ ਮਿਹਨਤ ਕਰਕੇ, ਦਿਨ ਰਾਤ ਕਰਕੇ ਅਸੀਂ ਇਹਦੇ 'ਤੇ ਜਿਹੜਾ ਇਹਦੇ ਬੰਨ੍ਹ ਚੌੜੇ ਕਰਨ ਦਾ ਕੰਮ, ਜੋ ਮਤਲਬ ਬੇਸਿਕਲੀ ਇਸ ਵਾਰ ਪਰਪਜ਼ ਸੀਗਾ, ਜਿਵੇਂ ਮੈਂ ਪਹਿਲਾਂ ਵੀ ਆਪਾਂ ਕੁਛ ਦਿਨ ਪਹਿਲਾਂ ਵੀ ਮਿਲੇ ਸੀ, ਮੈਂ ਉਦੋਂ ਵੀ ਤੁਹਾਨੂੰ ਦੱਸਿਆ ਸੀ, ਟਵਿਨ ਪਰਪਜ਼ ਹੈ ਇਸ ਵਾਰੀ। ਇੱਕ ਤਾਂ ਦੋਨੋਂ ਪਾਸੇ ਰਾਈਟ ਲੈਫਟ ਬੰਨ੍ਹ ਚੌੜੇ ਕਰਨੇ ਨੇ ਸੋ that ਇਹ ਮੋਟਰੇਬਲ ਹੋ ਜਾਣ, ਅਤੇ ਪਲੱਸ ਜੇ ਪਾਣੀ ਦਾ ਪੱਧਰ ਮਤਲਬ ਜਿਸ ਹਿਸਾਬ ਨਾਲ ਜਿਵੇਂ ਪਾਣੀ ਬਹੁਤ ਜ਼ਿਆਦਾ ਸੱਤ ਸੌ ਅਠਤਾਲੀ, ਉਣੰਜਾ, ਪੰਜਾਹ ਤੱਕ ਪਹੁੰਚਦਾ ਤਾਂ ਉਹਦੇ ਤੋਂ ਪ੍ਰੋਟੈਕਸ਼ਨ ਹੋਵੇ। ਪਲੱਸ ਜਦੋਂ ਕਿਤੋਂ ਨਾ ਜੀ ਵਿੱਚ ਵਿਚਾਲੇ ਬਰੀਚ ਹੋ ਜਾਂਦੀ ਹੈ, ਸਪੋਜ਼ ਕਰ ਲਓ ਅਨਫੋਰਚੂਨੇਟਲੀ, ਤਾਂ ਉੱਥੇ ਪਹੁੰਚਣਾ ਬੜਾ ਔਖਾ ਹੁੰਦਾ। ਮੈਨ ਐਂਡ ਮਟੀਰੀਅਲ ਹੈ ਜਿਹੜਾ, ਉੱਥੇ ਪਹੁੰਚ ਨਹੀਂ ਪਾਉਂਦੇ, ਇਸ ਕਰਕੇ ਫਿਰ ਉੱਥੇ ਦੇਰ ਲੱਗਦੀ ਹੈ, ਦੇਰੀ ਹੁੰਦੀ ਹੈ। ਇਹ ਜਿਹੜੇ ਬੰਨ੍ਹ ਚੌੜੇ ਹੋਣ ਨਾਲ ਪੰਦਰਾਂ ਸੋਲਾਂ ਫੁੱਟ ਬੰਨ੍ਹ ਚੌੜੇ ਹੋ ਜਾਣਗੇ, ਮੋਟਰੇਬਲ ਹੋ ਜਾਣਗੇ ਅਤੇ ਉਹਦੇ 'ਚ ਟਰਾਲੀਆਂ ਵੀ ਜਾਣ ਲੱਗ ਜਾਣਗੀਆਂ, ਉਹਦੇ 'ਤੇ ਟਿੱਪਰ ਵੀ ਜਾਣ ਲੱਗ ਜਾਣਗੇ, ਉਹਦੇ 'ਤੇ ਜੇ ਸੀ ਬੀ ਵੀ ਜਾ ਸਕਦੀ ਆ, ਉਹਦੇ 'ਤੇ ਵਹੀਕਲ ਵੀ ਜਾ ਸਕਦੇ ਨੇ। ਸੋ ਇਹ ਇੱਕ ਤਾਂ ਪਰਪਸ ਹੈ। ਦੂਜਾ ਜਿਹੜਾ ਡੀਸਿਲਟਿੰਗ ਦਾ ਵੀ ਅਸੀਂ ਐਤਕੀ ਕੀਤਾ ਹੈਗਾ ਕਿ ਜਿੱਥੇ ਜਿੱਥੇ ਸ਼ਾਰਪ ਬੈਂਡ ਨੇ ਅਤੇ ਘੱਗਰ ਦੇ ਵਿੱਚ, ਕਿਉਂਕਿ ਇਹ ਨਾ ਇਸ ਤਰ੍ਹਾਂ ਜਿਹੜਾ ਵਲ ਖਾ ਕੇ ਉਹ ਹੁੰਦਾ, ਜਿਵੇਂ ਆਪਾਂ ਇਹਨੂੰ ਕਹਿੰਦੇ ਆ ਨਾ ਸੱਪ ਸੱਪ ਘੁਮਾਦਾਰ ਮੋੜ ਨੇ ਉਹਦੇ 'ਚ, ਅਤੇ ਉੱਥੇ ਬਹੁਤ ਸਾਰੇ ਜਿਹੜੇ ਨੇ ਨਾਈਨਟੀ ਡਿਗਰੀ 'ਤੇ ਉਹ ਬਣਦੇ ਹੈਗੇ ਨੇ।
ਘੁਮਾਦਾਰ ਮੋੜ ਨੇ ਜੀ।
ਉੱਥੋਂ ਅਸੀਂ ਜਿੱਥੇ ਅੰਦਰ ਚੈਨਲ ਘੱਟ ਸੀਗਾ, ਉੱਥੋਂ ਡੀਸਿਲਟਿੰਗ ਕੀਤੀ ਹੈ ਜੀ। ਮਕਰੌੜ ਤੋਂ ਪਿੱਛੇ ਵੀ ਜਿੱਥੇ ਚੌੜਾ ਹੈਗਾ ਖਨੌਰੀ ਤੱਕ, ਉੱਥੇ ਵੀ ਗਿਆਰਾਂ ਬਾਰਾਂ ਪੁਆਇੰਟਸ ਤੋਂ ਡੀਸਿਲਟਿੰਗ ਕੀਤੀ ਹੈ, ਲਾਸਟ ਪੁਆਇੰਟ 'ਤੇ ਚੱਲ ਰਿਹਾ। ਅਤੇ ਅੱਗੇ ਵੀ ਜਿੱਥੇ ਇਸ ਤਰ੍ਹਾਂ ਦੀ ਅਬਸਟਰਕਸ਼ਨ ਹੈ, ਉਹ ਪਰਪਸ is ਕਿ ਜਿਹੜੀ ਕੋਈ ਅੰਦਰ ਅਬਸਟਰਕਸ਼ਨ ਹੈ ਉਹਨੂੰ ਵੀ ਰਿਮੂਵ ਕਰਿਆ ਜਾਵੇ। ਸੋ ਇਹ ਦੋ ਤਰ੍ਹਾਂ ਦੇ ਕੰਮ ਜਿਹੜੇ ਨੇ ਜੀ ਚੱਲ ਰਹੇ ਨੇ।
ਤਾਂ ਲੱਗਦਾ ਕਿ ਪ੍ਰਸ਼ਾਸਨ ਇਸ ਵਾਰ ਜਿਹੜਾ ਮਜ਼ਬੂਤੀ ਨਾਲ ਕੰਮ ਕਰ ਰਿਹਾ ਹੈਗਾ ਘੱਗਰ?
ਬਿਲਕੁਲ ਜੀ, ਪੂਰੀ ਮਜ਼ਬੂਤੀ ਨਾਲ ਅਸੀਂ ਲੱਗੇ ਹੋਏ ਹਾਂ। ਜਿਹੜਾ ਡਿਪਾਰਟਮੈਂਟ ਹੈ ਉਹ ਐਕਟਿਵਲੀ ਇਨਵੋਲਵਡ ਹੈ ਵਿੱਚ, ਅਤੇ ਅਸੀਂ ਕਿਸੇ ਆਪਣੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਕਮੀ ਪੇਸ਼ੀ ਨਹੀਂ ਛੱਡ ਰਹੇ ਅਤੇ hopefully we will tide over ਜੀ।
ਹੂੰ ਹੂੰ Okay sir, thank you.